ਨਾ ਲੋਕ ਬੜੇ ਕਨਫਿਊਜ਼ ਹੋ ਗਏ ਆ, ਕੋਈ ਕਹਿੰਦਾ ਜੀ ਆਹ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ।
ਹੂੰ ਸਵੇਰੇ ਉੱਠ ਕੇ ਅਸੀਂ ਕਹਿੰਦੇ ਹਾਂ ਸਲਾਦ ਖਾ ਲਓ। ਅੱਛਾ, ਜੇ ਤੁਸੀਂ ਪੂਰੀ ਤਰ੍ਹਾਂ ਵਜਨ ਕੰਟਰੋਲ ਰੱਖਣਾ, ਜੋ ਮਰਜ਼ੀ ਖਾਓ ਪੀਓ ਤਾਂ ਵੀ ਕੰਟਰੋਲ ਰੱਖਣਾ, ਤਾਂ ਰੋਟੀ ਤੋਂ ਪੰਦਰਾਂ ਮਿੰਟ ਪਹਿਲਾਂ ਸਲਾਦ ਦੀ ਇੱਕ ਪਲੇਟ ਖਾਓ ਭਰ ਕੇ।
ਹੋ ਜਾਂਦੇ ਆ ਲੋਕ ਬਹੁਤ ਵੀਕ ਹੋ ਜਾਂਦੇ ਆ, ਬੜੇ ਫਿੱਟ ਹੋ ਜਾਂਦੇ ਆ, ਦਿਨਾਂ 'ਚ ਹੀ weight reduce ਕਰ ਲੈਂਦੇ ਆ, ਬਾਅਦ 'ਚ ਫੇਰ ਉਹ ਮੋਟਾਪਾ ਵੱਧ ਜਾਂਦਾ ਹੈ।
ਹੂੰ ਹੂੰ ਹੂੰ
ਬਾਇਓਲੋਜੀਕਲੀ ਉਹਦੀ ਕੀ ਵਜ੍ਹਾ ਹੈਗੀ ਆ?
ਅੱਛਾ, ਜਦ ਤੱਕ ਤੁਸੀਂ ਖਾਣ ਵਾਲੀ ਚੀਜ਼ ਠੀਕ ਨਹੀਂ ਕਰੋਗੇ, ਜਦੋਂ ਤੱਕ ਗੱਲ ਨਹੀਂ ਬਣਨੀ, ਚਾਹੇ ਤੁਸੀਂ ਜਿੰਮ ਕਰ ਲਓ, ਕੁਛ ਕਰ ਲਓ।
ਹੂੰ
ਮੋਟਾਪੇ ਨਾਲ ਬਹੁਤ ਵਧੀਆ ਜ਼ਿੰਦਗੀ ਜਿਉਂਦੇ ਆ, ਤੁਸੀਂ ਦੇਖਿਆ ਹੋਊਗਾ, ਡਾਂਸ ਵੀ ਕਰਦੇ ਆ, ਥੱਕਦੇ ਨਹੀਂ, ਭੱਜਦੇ ਨੱਠਦੇ, ਕੁਛ ਨਹੀਂ ਹੁੰਦਾ। ਉਹਨਾਂ ਦਾ ਬੀ ਐਮ ਲੈਵਲ ਬਿਲਕੁਲ ਨਾਰਮਲ ਹੁੰਦਾ। ਅੱਛਾ, ਕਈਆਂ ਨੂੰ ਮੋਟਾਪਾ ਹੋਇਆ ਨਹੀਂ, ਸਾਹ ਚੜ੍ਹਨ ਲੱਗ ਗਿਆ।
ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਅੱਜ ਸਾਡੇ ਨਾਲ ਮਸ਼ਹੂਰ ਵੈਦ ਸੁਭਾਸ਼ ਗੋਇਲ ਮੌਜੂਦ ਨੇ, ਜਿਨ੍ਹਾਂ ਦੇ ਨਾਲ ਅਸੀਂ ਜਿਹੜੀ ਇੱਕ ਅਜੋਕੇ ਦੌਰ ਦੇ ਅੰਦਰ ਮੋਟਾਪਾ ਨਾਂ ਦੀ ਬਿਮਾਰੀ ਹੈਗੀ ਆ ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਕਿਉਂਕਿ ਮੋਟਾਪੇ ਤੋਂ ਹਰ ਬੰਦਾ ਪਰੇਸ਼ਾਨ ਹੈ ਤੇ ਮਾਡਰਨ ਐਰਾ ਦੇ ਅੰਦਰ ਇਹ ਆਮ ਰਵਾਇਤ ਬਣ ਗਈ ਹੈ ਕਿ ਹਰ ਬੰਦਾ ਹੁਣ ਪਤਲਾ ਦਿਸਣਾ ਚਾਹੁੰਦਾ। ਹਰ ਬੰਦਾ ਕੋਈ ਡਾਈਟੀਸ਼ੀਅਨ ਜੁਆਇਨ ਕਰ ਰਿਹਾ, ਕੋਈ ਦਵਾਈ ਲੈ ਰਿਹਾ ਤੇ ਕੋਈ ਉਹਦੇ ਲਈ ਐਕਸਰਸਾਈਜ਼ ਕਰਦਾ, ਕੋਈ ਇੰਟਰਮੀਡੀਏਟ ਫਾਸਟਿੰਗ ਕਰਦਾ। ਪਰ ਅਸਲ ਦੇ ਵਿੱਚ ਮੋਟਾਪੇ ਦਾ ਕਾਰਨ ਕੀ ਹੈ, ਮੋਟਾਪੇ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ ਔਰ ਮੋਟਾਪੇ ਦੇ ਸਾਡੀ ਸਿਹਤ ਤੇ ਨੁਕਸਾਨ ਕੀ ਹੈਗੇ ਨੇ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਅੱਜ ਅਸੀਂ ਗੋਇਲ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ jagbani ਤੇ
jagbani ਵਾਲਿਆਂ ਦਾ ਵੀ ਬੜਾ ਧੰਨਵਾਦ ਹੈ ਜੀ, ਤੇ ਤੁਹਾਡਾ ਤਾਂ ਸੋਢੀ ਸਾਹਿਬ ਹੈ ਹੀ ਕਿ ਅੱਜ ਆਪਾਂ ਦੁਬਈ ਦੇ ਮਾਲ 'ਚ ਬੈਠੇ ਹਾਂ।
ਜੀ।
ਔਰ ਇਹਦਾ ਇੱਕ ਸਭ ਤੋਂ ਵੱਡਾ ਅੱਜ ਸੋਚਿਆ ਕਿ ਜਿਹੜਾ ਵੀ ਇੱਥੇ ਤੁਰਿਆ ਫਿਰਦਾ ਉਹਦਾ ਮੋਟਾਪਾ ਬਹੁਤ ਵਧਿਆ ਹੋਇਆ, ਤੇ ਉਹਦੇ ਨਾਲੋਂ ਜ਼ਿਆਦਾ ਆਪਣੇ ਲੁਧਿਆਣਾ, ਪਟਿਆਲਾ, ਮੋਗਾ, ਜਲੰਧਰ ਭਰਿਆ ਪਿਆ ਮੋਟਾਪੇ ਦਾ, ਇੰਨਾ ਬੁਰਾ ਹਾਲ ਹੈ, ਪਤਾ ਨਹੀਂ ਕਿਉਂ ਹੋਇਆ।
ਹਾਂਜੀ। ਹੂੰ
ਸਾਡੀ ਡਾਈਟ ਲੈ ਲਓ, ਕਈ ਲੇਡੀਜ਼ ਨੂੰ ਤਾਂ ਸਿਜੇਰੀਅਨ ਹੋ ਰਹੇ ਨੇ, ਉਸ ਤੋਂ ਬਾਅਦ ਹੋ ਰਿਹਾ, ਕਈ ਕਾਰਨ ਨੇ।
ਹੂੰ
ਲੇਕਿਨ ਇਹਨੂੰ ਘਟਾਉਣ ਵਾਸਤੇ ਆਪਾਂ ਇੱਕ ਵੀਡੀਓ ਪਾਇਆ ਸੀ, ਤੁਹਾਨੂੰ ਯਾਦ ਹੋਊਗਾ, ਇੱਕ ਫ੍ਰੀ ਦੀ ਸਲਾਹ ਦਿੱਤੀ ਸੀ ਲੋਕਾਂ ਨੂੰ ਕਿ ਜੀਰਾ, ਅਜਵਾਇਣ ਤੇ ਸੌਂਫ, ਇਹ ਦੋ ਤਿੰਨ ਚੀਜ਼ਾਂ ਨੇ।
ਹੂੰ
ਅਗਰ ਜੀਰਾ, ਅਜਵਾਇਣ, ਸੌਂਫ ਨੂੰ ਚੰਗੀ ਤਰ੍ਹਾਂ ਤਵੇ 'ਤੇ ਰੋਸਟ ਕਰ ਲਿਆ ਜਾਵੇ ਔਰ ਭੁੰਨ ਕੇ ਚੰਗੀ ਤਰ੍ਹਾਂ ਇਹਨਾਂ ਦਾ ਪਾਊਡਰ ਬਣਾਇਆ ਜਾਵੇ, ਥੋੜ੍ਹੀ ਜਿਹੀ ਕਲੌਂਜੀ ਉਹਦੇ ਵਿੱਚ ਪਾ ਲਈ ਜਾਵੇ, ਤਾਂ ਬਹੁਤ ਹੀ ਗਜ਼ਬ ਦਾ ਉਹਦਾ ਰਿਜ਼ਲਟ ਆ।
ਹੂੰ ਜੀ।
ਕਲੌਂਜੀ ਮਤਲਬ ਦਸ ਕੁ ਗ੍ਰਾਮ ਹੀ ਪਾਉਣੀ ਆ ਸੌ ਦੇ ਵਿੱਚ, ਔਰ ਉਹਨੂੰ ਤੁਸੀਂ ਭੁੰਨ ਕੇ ਜਦੋਂ ਬਣਾਉਂਦੇ ਹੋ ਤਾਂ ਹੌਲੀ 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 ਮਤਲਬ ਤਿੰਨ ਚਾਰ ਮਹੀਨੇ 'ਚ ਤੁਹਾਡਾ thank you ਆ ਜਾਂਦਾ। ਔਰ ਇਹਦੇ ਵਾਸਤੇ ਜਿਹੜਾ ਸਾਡੇ ਵੈਦ ਆ, ਉਹਨਾਂ ਨੇ ਇੱਕ ਫਾਰਮੂਲਾ ਬਣਾਇਆ ਜੀ।
ਹੂੰ
ਮੈਂ ਤੁਹਾਡੇ ਜੇ ਕਹੋ ਤਾਂ ਫਾਰਮੂਲਾ ਹੀ ਸ਼ੇਅਰ ਕਰ ਦਿੰਦੇ ਆ।
ਬਿਲਕੁਲ ਬਿਲਕੁਲ।
ਉਹ ਫਾਰਮੂਲੇ ਦੇ ਵਿੱਚ ਕੀ ਆ, ਉਹਦਾ ਨਾਂ ਰੱਖਿਆ ਕੈਪਸੂਲ ਫੈਟ ਗਜ ਕੇਸਰੀ।
ਹੂੰ
ਉਸ ਨਾਮ 'ਤੇ ਉਹਨੂੰ ਗੌਰਮੈਂਟ ਤੋਂ ਅਪਰੂਵ ਵੀ ਕਰਾਇਆ। ਪਰ ਉਹ ਮੈਂ ਫਾਰਮੂਲਾ ਤਾਂ ਦੱਸ ਦਿੰਦਾ ਵੀ ਹਰ ਜਗ੍ਹਾ ਤਾਂ ਨਹੀਂ ਪਹੁੰਚਿਆ ਜਾਂਦਾ। ਹੁਣ ਜਿਵੇਂ ਦੁਬਈ ਦੀਆਂ ਸੜਕਾਂ 'ਤੇ ਘੁੰਮ ਰਹੇ ਸੀਗੇ ਲੋਕ, ਇੱਥੇ ਮਿਲੀ ਜਾਂਦੇ ਆ ਵੀ ਗੁਲ ਸਾਹਿਬ ਤੁਹਾਡਾ ਫਾਰਮੂਲਾ ਦੇਖਿਆ ਸੀ, ਪਰ ਉਹ ਇੱਥੇ ਹੀ ਕਰ ਲੈਣ, ਯੂ ਐਸ ਏ, ਕੈਨੇਡਾ, ਜਿੱਥੇ ਵੀ ਆਪਾਂ ਬੈਠੇ ਹਾਂ, ਇਹਨੂੰ ਯੂਜ਼ ਕਰ ਸਕਦੇ ਹੋ।
ਹੂੰ
ਘਰੇ ਬਣਾ ਕੇ ਆਪਣੀ ਰਸੋਈ 'ਚ ਪਿਆ, ਨੋਟ ਕਰ ਲਓ। ਪਹਿਲੀ ਚੀਜ਼ ਉਹਦੇ ਵਿੱਚ ਕੀ ਆ, ਕਾਲੀ ਮਿਰਚ, ਫਿਰ ਸੁੰਡ, ਫਿਰ ਉਹਦੇ ਵਿੱਚ ਮਗ ਪੀਪਲ ਤੇ ਇੱਕ ਬਾਈਬੜਿੰਗ। ਬਾਈਬੜਿੰਗ ਇੱਕ ਜੜੀ ਬੂਟੀ ਹੈ, ਕੋਈ ਟੈਨਸ਼ਨ ਨਾ ਲਓ, ਮਿਲ ਜਾਂਦੀ ਹੈ।
ਹੂੰ
ਫਿਰ ਉਹਦੇ ਵਿੱਚ ਪਾਇਆ ਹੋਇਆ ਬਹੇੜਾ, ਪੰਜ ਚੀਜ਼ਾਂ ਪਾ ਕੇ ਬਣਾਇਆ ਗਿਆ ਜਿਹੜਾ weight reduce ਦਾ ਕੈਪਸੂਲ ਹੈ, ਉਹਦਾ ਨਾਮ ਫਿਰ ਅਪਰੂਵ ਕਰਾਇਆ ਗਿਆ ਫੈਟ ਗਜ ਕੇਸਰੀ। ਔਰ ਸੱਚਮੁੱਚ ਜਿਹਨੇ ਵੀ ਖਾਇਆ ਉਹਨੇ ਦੋ ਕੁ ਮਹੀਨੇ 'ਚ thank you ਬੋਲਿਆ। ਔਰ ਇੱਕ ਚੀਜ਼ ਵੱਡੀ ਹੈ ਕਿ ਖਾਂਦੇ ਪੀਂਦੇ ਵਜ਼ਨ ਘਟਾਉਣ ਲਈ ਸਭ ਤੋਂ ਬਿਹਤਰ ਚੀਜ਼ਾਂ ਨੇ ਇਹ। ਇਹਨਾਂ ਨੂੰ ਤੁਸੀਂ ਘਰੇ ਵੀ ਬਣਾ ਸਕਦੇ ਹੋ, ਜੇ ਮੰਗਾਉਣਾ ਹੋਵੇ ਤਾਂ ਸਾਡੇ ਕੋਲੋਂ ਮੰਗਾ ਵੀ ਸਕਦੇ ਹੋ, ਬਹੁਤ ਸੋਹਣੀਆਂ ਚੀਜ਼ਾਂ ਨੇ।
ਅੱਜ ਕੱਲ੍ਹ ਗੋਇਲ ਸਾਹਿਬ ਮੋਟਾਪੇ ਤੋਂ ਡਰਦੇ ਆ ਨਾ ਲੋਕ, ਬੜੇ ਕਨਫਿਊਜ਼ ਹੋ ਗਏ ਆ।
ਹੂੰ
ਕੋਈ ਕਹਿੰਦਾ ਜੀ ਆਹ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ।
ਹੂੰ
ਹੁਣ ਉਦਾਹਰਨਾਂ ਦਿਆਂ, ਕਈ ਬੰਦੇ ਕਹਿੰਦੇ ਆ ਪਨੀਰ ਨਹੀਂ ਖਾਣਾ ਚਾਹੀਦਾ, ਇਹਦੇ ਨਾਲ ਮੋਟਾਪਾ ਬੜਾ ਹੋ ਜਾਂਦਾ।
ਹੂੰ
ਕੋਈ ਕਹਿੰਦਾ ਜੀ ਫੁੱਲ ਮਖਾਣੇ ਖਾਣੇ ਚਾਹੀਦੇ ਆ, ਇਹ ਬੜੇ ਚੰਗੇ ਹੁੰਦੇ ਆ।
ਹੂੰ
ਕੋਈ ਕਹਿੰਦਾ ਜੀ ਫਰਾਈਡ ਫੂਡ ਨਾਲ ਨੁਕਸਾਨ ਹੋ ਰਿਹਾ। ਕੋਈ ਕਹਿੰਦਾ ਚਿਕਨ ਖਾਣਾ ਚਾਹੀਦਾ ਤੇ ਕੋਈ ਕਹਿੰਦਾ ਚਿਕਨ ਨਹੀਂ ਖਾਣਾ ਚਾਹੀਦਾ।
ਹੂੰ ਹੂੰ
ਤੁਸੀਂ ਸੁਜੈਸਟ ਕਰੋ ਕਿ ਦਿਨ ਦੇ ਵਿੱਚ ਜੇ ਬੰਦੇ ਨੇ ਤਿੰਨ ਤਰ੍ਹਾਂ ਦਾ ਭੋਜਨ ਖਾ, ਤਿੰਨ ਵਾਰ ਭੋਜਨ ਖਾਣਾ, ਬ੍ਰੇਕਫਾਸਟ, ਲੰਚ ਤੇ ਡਿਨਰ, ਇਹ ਤਿੰਨੇ ਜਿਹੜੀਆਂ ਮੀਲਸ ਹੈਗੀਆਂ ਇੱਕ ਚੰਗੇ ਜੀਵਨ ਦੇ ਲਈ, ਚੰਗੀ ਸਿਹਤ ਦੇ ਲਈ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ?
ਦੇਖੋ, ਸਭ ਤੋਂ ਵਧੀਆ ਤਾਂ ਹੋਣਾ ਚਾਹੀਦਾ ਬੰਦੇ ਦਾ ਦੋ ਟਾਈਮ ਦਾ ਮੀਲ।
ਹੂੰ
ਇੱਕ ਤਾਂ ਸਵੇਰੇ ਡਟ ਕੇ ਕਰ ਲਵੇ, ਇੱਕ ਉਹ ਸ਼ਾਮ ਨੂੰ ਕਰ ਲਵੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ।
ਹੂੰ
ਹੁਣ ਹੋਇਆ ਪਿਆ ਉਲਟਾ ਕੰਮ। ਜੇ ਜਿਹੜੀ ਆਹ ਗੱਲ ਮੈਂ ਕਰਦਾ, ਕਈ ਤਾਂ ਕਹਿੰਦੇ ਨੇ ਯਾਰ ਗੋਇਲ ਦਾ ਦਿਮਾਗ ਹੀ ਖਰਾਬ ਹੋ ਗਿਆ, ਰਾਤ ਨੂੰ ਨੌ ਵਜੇ ਦਾ ਦਫ਼ਤਰ 'ਚ ਆਉਣਾ, ਕਿਹੜਾ ਰੋਟੀ ਖਾਈਏ ਤੇ ਕੀ ਕਰੀਏ।
ਹੂੰ
ਪਰ ਉਹਦੇ 'ਚ ਇਹ ਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਦਫ਼ਤਰ 'ਚੋਂ ਆ ਕੇ ਰੋਟੀ ਖਾਣੀ ਆ, ਤਾਂ ਉਹਦੇ ਹੋਰ ਬੜੇ ਹੱਲ ਨੇ। ਚਾਹੇ ਤੁਸੀਂ ਹੁਣ ਜਿਵੇਂ ਦਿਨ 'ਚ ਕਈ ਲੋਕਾਂ ਨੂੰ ਮੈਂ ਕਹਿਣਾ ਵੀ ਭੁੱਜੇ ਹੋਏ ਛੋਲੇ ਰੱਖਿਆ ਕਰੋ, ਜਦੋਂ ਭੁੱਖ ਲੱਗਦੀ ਹੈ ਥੋੜ੍ਹੇ ਜਿਹੇ ਖਾ ਲਿਆ ਕਰੋ, ਜ਼ਿਆਦਾ ਵੀ ਖਾਣੇ ਚੰਗੇ ਨਹੀਂ ਹੁੰਦੇ।
ਹੂੰ
ਜਿਵੇਂ ਹੁਣ ਫੁੱਲ ਮਖਾਣੇ ਆ, ਬਹੁਤ ਵਧੀਆ ਚੀਜ਼ ਆ, ਖਾਓ, ਉਹਦੇ ਨਾਲ ਕੈਲਸ਼ੀਅਮ ਪੂਰਾ ਹੁੰਦਾ ਬਾਡੀ 'ਚ, ਨਾ ਕਿ ਕੋਈ ਹੋਰ ਉਹਦਾ ਫਾਇਦਾ ਜ਼ਿਆਦਾ।
ਹੂੰ
ਅਤੇ ਫਿਰ ਤੁਸੀਂ ਦੇਖੋ ਆਪਣੇ ਪੰਜੀਰੀ 'ਚ ਪੈਂਦਾ ਸੀ ਨਾ ਫੁੱਲ ਮਖਾਣਾ, ਕੈਲਸ਼ੀਅਮ ਜਨਾਨੀ ਦਾ ਘੱਟ ਜਾਂਦਾ ਜਦੋਂ ਬੱਚਾ ਹੁੰਦਾ, ਤਾਂ ਉਹਦੇ 'ਚ। ਅਤੇ ਦੂਜੀ ਚੀਜ਼ ਹੋਰ ਕੀ ਆ ਕਿ ਜਿਹੜੀ ਫੂਡ ਦੀ ਹੈਬਿਟ ਆ, ਸਵੇਰੇ ਉੱਠ ਕੇ ਅਸੀਂ ਕਹਿੰਦੇ ਹਾਂ ਸਲਾਦ ਖਾ ਲਓ। ਅੱਛਾ, ਜੇ ਤੁਸੀਂ ਪੂਰੀ ਤਰ੍ਹਾਂ ਵਜ਼ਨ ਕੰਟਰੋਲ ਰੱਖਣਾ, ਜੋ ਮਰਜ਼ੀ ਖਾਓ ਪੀਓ ਤਾਂ ਵੀ ਕੰਟਰੋਲ ਰੱਖਣਾ, ਤਾਂ ਰੋਟੀ ਤੋਂ ਪੰਦਰਾਂ ਮਿੰਟ ਪਹਿਲਾਂ ਸਲਾਦ ਦੀ ਇੱਕ ਪਲੇਟ ਖਾਓ ਭਰ ਕੇ।
ਹੂੰ
ਤੁਸੀਂ ਦੋ ਮਹੀਨੇ ਕਰ ਲਓ, ਮੈਂ ਕਹਿੰਦਾ ਜ਼ਿੰਦਗੀ ਭਰ ਕਰੋਗੇ, ਇਹ ਗੱਲ ਮੇਰੀ ਗਰੰਟੀ ਆ। ਪਰ ਜੇ ਦੋ ਮਹੀਨੇ ਕਰ ਲਓਗੇ ਨਾ ਤਾਂ ਤੁਹਾਨੂੰ ਆਦਤ ਪੈ ਜਾਣੀ ਆ ਸਾਡੀ ਗੱਲ ਦੀ, ਕਿਉਂਕਿ ਦੋ ਮਹੀਨੇ ਬਾਅਦ ਸਰੀਰ ਆਪਦੀ ਸ਼ੇਪ 'ਚ ਆਉਣ ਲੱਗ ਜਾਂਦਾ, ਬੰਦਾ ਆਪੇ ਸਮਝ ਜਾਂਦਾ ਵੀ ਇਹ ਤਾਂ ਕਰਨਾ ਹੀ ਕਰਨਾ, ਗੱਲ ਬਣ ਗਈ।
ਗੱਲ ਬਣ ਗਈ ਹੁਣ।
ਅੱਛਾ, ਜਦੋਂ ਗੱਲ ਬਣਦੀ ਆ, ਇਹ ਤਾਂ ਹੈ ਨਹੀਂ ਵੀ ਅੱਜ ਜਾਦੂ ਦੀ ਕੋਈ ਛੜੀ ਘੁਮਾਈ ਆਪਾਂ ਢਿੱਡ ਅੰਦਰ, ਇਹ ਤਾਂ ਫਿਲਮਾਂ 'ਚ ਦਿਖਾਇਆ ਜਾ ਸਕਦਾ ਜਾਂ ਐਨੀਮੇਸ਼ਨ 'ਚ ਦਿਖਾਇਆ ਜਾ ਸਕਦਾ। ਜੇ ਅਸਲੀ ਰੂਟ ਲੈਵਲ 'ਤੇ ਗੱਲ ਕਰੀਏ ਤਾਂ ਦੋ ਤਿੰਨ ਮਹੀਨੇ 'ਚ ਇਹਨਾਂ ਚੀਜ਼ਾਂ ਦੇ ਰਿਜ਼ਲਟ ਆਉਂਦੇ ਆ। ਬਾਕੀ ਰਹੀ ਗੱਲ ਖਾਣੇ ਦੀ, ਖਾਣਾ ਪੀਣਾ ਕੀ ਹੈਗਾ, ਉਹ ਜੋ ਮਰਜ਼ੀ ਖਾਓ ਪੀਓ। ਮੈਂ ਕਹਿੰਦਾ ਹੁਣ ਸੁਭਾਸ਼ ਗੋਇਲ ਕੀ ਨਹੀਂ ਖਾਂਦਾ ਪੀਂਦਾ ਹੋਣਾ, ਸਭ ਕੁਝ ਖਾਂਦੇ ਪੀਂਦੇ ਆ, ਵਜ਼ਨ ਮੇਨਟੇਨ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਵੀ ਰੋਟੀ ਖਾਣੀ ਹੈ, ਸਲਾਦ ਦੀ ਪਲੇਟ ਪਹਿਲਾਂ ਆ ਜਾਏ, ਪਹਿਲਾਂ ਸਲਾਦ ਖਾ ਲਓ, ਸਲਾਦ ਖਾ ਕੇ ਭੁੱਖ ਲੱਗਦੀ ਹੈ, ਉਹ ਅਸਲੀ ਹੈ।
ਹੂੰ ਹੂੰ ਜੀ। ਇੱਕ ਜਿਮ ਵਾਲਾ ਕਲਚਰ ਬੜਾ ਚੱਲਿਆ ਜੀ, ਹੋ ਜਾਂਦੇ ਆ ਲੋਕ ਬਹੁਤ ਵੀਕ ਹੋ ਜਾਂਦੇ ਆ, ਬੜੇ ਫਿੱਟ ਹੋ ਜਾਂਦੇ ਆ, ਦਿਨਾਂ 'ਚ ਹੀ weight reduce ਕਰ ਲੈਂਦੇ ਆ, ਬਾਅਦ 'ਚ ਫੇਰ ਉਹ ਮੋਟਾਪਾ ਵੱਧ ਜਾਂਦਾ ਹੈ।
ਹੂੰ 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 ਹੂੰ
ਬਾਇਓਲੋਜੀਕਲੀ ਉਹਦੀ ਕੀ ਵਜ੍ਹਾ ਹੈਗੀ ਆ?
ਦੇਖੋ, ਆਰਟੀਫਿਸ਼ੀਅਲ ਚੀਜ਼ ਕੋਈ ਵੀ ਹੈ, ਹੁਣ ਜਿੰਮ ਕਰ ਲਓ ਤੁਸੀਂ, ਕਰੋ ਬਿਲਕੁਲ। ਜੇ ਤਾਂ ਜਿੰਮ ਕੀਤਾ, ਫਿਰ ਜਿੰਮ ਤੋਂ ਬਾਅਦ ਜਿਹੜਾ ਤੁਹਾਡਾ ਡਾਈਟ ਆ ਉਹ ਬਿਲਕੁਲ ਮਤਲਬ ਕਿ ਉਹ ਹੋਣੀ ਚਾਹੀਦੀ ਆ ਜਿਹੜੀ ਆਪਾਂ ਕਹਿੰਦੇ ਪੌਸ਼ਟਿਕ ਡਾਈਟ।
ਹੂੰ
ਹੁਣ ਹੁਣ ਡਾਈਟ ਦੇ ਵਿੱਚ ਕੀ ਹੈ, ਜਿੰਮ ਦੇ ਵਿੱਚ ਕੀ ਹੁੰਦਾ, ਸਾਰੇ ਜਿੰਮ ਇੱਕ ਜਿਹੇ ਨਹੀਂ ਹੈਗੇ, ਸਾਰੇ ਜਿੰਮ ਟ੍ਰੇਨਰ ਵੀ ਇੱਕ ਜਿਹੇ ਨਹੀਂ ਹੈਗੇ, ਪਰ ਅਕਸਰ ਜ਼ਿਆਦਾਤਰ ਇਹ ਹੋਣ ਲੱਗ ਗਿਆ ਕਿ ਜਿੰਮ ਵਾਲੇ ਪਹਿਲਾਂ ਹੀ ਦੇਖਦੇ ਵੀ ਅਸਾਮੀ ਆ, ਇਹਨੂੰ ਇਹ ਵੀ ਖਵਾਉਣਾ, ਪ੍ਰੋਟੀਨ ਵੀ ਖਵਾਉਣਾ, ਉਹ ਵੀ ਖਵਾਉਣਾ, ਉਹ ਵੀ ਖਵਾਉਣਾ।
ਹੂੰ
ਕਈ ਵਾਰੀ ਉਹਨਾਂ ਚੀਜ਼ਾਂ ਦੀ ਉਹਦੀ ਬਾਡੀ ਨੂੰ ਲੋੜ ਹੀ ਨਹੀਂ ਹੁੰਦੀ।
ਹੂੰ
ਕਿੱਥੇ ਇੱਕ ਡਾਕਟਰ ਦੀ ਸਲਾਹ, ਕਿੱਥੇ ਇੱਕ ਵੈਦ ਦੀ ਸਲਾਹ, ਕਿੱਥੇ ਇੱਕ ਇੱਕ ਡਾਈਟੀਸ਼ੀਅਨ ਦੀ ਸਲਾਹ। ਇਹਦੇ 'ਚ ਡਾਈਟੀਸ਼ੀਅਨ ਦੀ ਸਲਾਹ ਬਹੁਤ ਇੰਪੋਰਟੈਂਟ ਹੁੰਦੀ ਆ ਤੁਹਾਡੀ ਜਿਹੜੀ ਡਾਈਟ ਸੈੱਟ ਕਰਨ ਵਾਸਤੇ, ਕਿਉਂਕਿ ਉਹਨੇ ਇੱਕ ਪੜ੍ਹਾਈ ਕੀਤੀ ਹੈ, ਡਿਪਲੋਮਾ, ਜਾਂ ਫਿਰ ਸਾਡੇ ਵਰਗੇ ਜਿਹੜੇ ਨੈਚੁਰੋਪੈਥੀ 'ਚ ਕੰਮ ਕਰਕੇ ਆਏ ਹੋਏ ਨੇ, ਉਹਨਾਂ ਨੂੰ ਪਤਾ ਵੀ ਪਿਆਜ਼ ਦਾ ਕੀ ਰੋਲ ਹੈ, ਲਸਣ ਦਾ ਕੀ ਰੋਲ ਹੈ, ਅਦਰਕ ਦਾ ਕੀ ਰੋਲ ਹੈ, ਜਾਂ ਫਿਰ ਉੱਥੇ ਕੰਮ ਹੋਊਗਾ।
ਹੂੰ ਹੂੰ
ਅੱਛਾ, ਜਦ ਤੱਕ ਤੁਸੀਂ ਖਾਣ ਵਾਲੀ ਚੀਜ਼ ਠੀਕ ਨਹੀਂ ਕਰੋਗੇ, ਜਦੋਂ ਤੱਕ ਗੱਲ ਨਹੀਂ ਬਣਨੀ।
ਹੂੰ
ਚਾਹੇ ਤੁਸੀਂ ਜਿੰਮ ਕਰ ਲਓ, ਕੁਛ ਕਰ ਲਓ। ਜਿਹੜੇ ਲੋਕ ਜਿੰਮ ਕਰਦੇ ਆ ਫਿੱਟ ਨੇ, ਹੁਣ ਅਮਿਤਾਭ ਬੱਚਨ ਜੀ ਕਰਦੇ ਆ, ਹੁਣ ਵੀ ਕਰਦੇ ਨੇ, ਧਰਮਿੰਦਰ ਹੋਣੀ ਹੁਣ ਤੱਕ ਇਹ ਕਰਦੇ ਨੇ ਇਹ ਬੰਦੇ ਲੋਕ।
ਹੂੰ ਨਾਲ ਮੂੰਹ ਤੇ ਵੀ ਕੰਟਰੋਲ ਹੈਗਾ।
ਹਾਂ, ਨਾਲ ਕੰਟਰੋਲ ਹੈ। ਹੁਣ ਜਿਵੇਂ ਆਪਣੇ ਆਰਟਿਸਟ, ਉਹਨਾਂ ਨੂੰ ਪਤਾ ਵੀ ਸਾਡੀ ਤਾਂ ਬਾਡੀ ਸਭ ਕੁਛ ਹੈ, ਉਹਦੇ ਪੈਸੇ ਮਿਲਣੇ ਉਹਨਾਂ ਨੂੰ।
ਹੂੰ ਹੂੰ
ਇਸੇ ਤਰ੍ਹਾਂ ਆਮ ਪਬਲਿਕ ਨੂੰ ਨਾਲ ਨਾਲ ਇਹ ਚਾਹੀਦਾ। ਹੁਣ ਜਿੰਮ ਕਰਕੇ ਆਏ, ਆਉਣ ਸਾਰ ਪੈਗ ਮੋਟੇ ਮੋਟੇ ਠੋਕ ਲਏ, ਨਾਲ ਮੁਰਗਾ ਖਾ ਲਿਆ, ਫਿਰ ਉਹ ਜਿੰਮ ਵੀ ਕੀ ਕਰੂਗਾ।
ਇੱਕ ਇੱਕ ਦਵਾਈਆਂ ਵਾਲਾ ਕੰਮ ਦੱਸਿਓ ਜਿਹੜੇ ਪਤਲੇ ਹੋਣ ਦੀਆਂ, ਤੁਸੀਂ ਵੀ ਕੋਈ ਕੈਪਸੂਲ ਤਿਆਰ ਕੀਤਾ ਹੈ।
ਹੂੰ ਹੂੰ ਹੂੰ
ਕਈ ਲੋਕ ਕਹਿੰਦੇ ਆ ਵੀ ਸਾਈਡ ਇਫੈਕਟ ਬੜੇ ਆ ਜੀ, ਪਤਲੇ ਹੋਣ ਦੀ ਦਵਾਈ ਨਹੀਂ ਖਾਣੀ ਚਾਹੀਦੀ। ਜਿਹੜੀ ਤੁਸੀਂ ਬਣਾਈ ਹੈ ਫਿਰ ਉਹਦਾ ਨੁਕਸਾਨ ਨਹੀਂ ਹੈ ਕੋਈ?
ਉਹ ਮੈਂ ਤੁਹਾਨੂੰ ਦੱਸਦਾ, ਜਿਹਦੇ 'ਚ ਕੈਮੀਕਲ ਹੈ। ਹੁਣ ਜਿਹੜੀ ਅਸੀਂ ਬਣਾਈ ਹੈ, ਮੈਂ ਫਾਰਮੂਲਾ ਸ਼ੇਅਰ ਕਰਤਾ, ਦੇਖੋ ਕਿਹੜੀ ਚੀਜ਼ ਹੈ ਬਾਹਰਲੀ, ਸਭ ਰਸੋਈ। ਹੁਣ ਬਾਇਓਬਿਡਿੰਗ ਪਾਈ ਆ, ਬਾਇਓਬਿਡਿੰਗ ਕੀ ਆ? ਉਹ ਸਾਡੇ ਪੇਟ ਦੇ ਜਿੰਨੇ ਵੀ ਜਰਮ ਨੇ, ਕੀੜੇ ਨੇ, ਉਹਨਾਂ ਨੂੰ ਖਤਮ ਕਰ ਦਿੰਦੀ ਹੈ।
ਹੂੰ
ਫਿਰ ਉਸ ਤੋਂ ਬਾਅਦ ਜਿਹੜੀ ਉਹ 'ਚ ਬਹੇੜਾ ਪਾਇਆ, ਬਹੇੜੇ ਦਾ ਕੰਮ ਹੈ ਖੁਰਚ ਖੁਰਚ ਕੇ ਸਾਡੀਆਂ ਨਾੜੀਆਂ ਦੇ ਵਿੱਚੋਂ ਮਲ, ਮਤਲਬ ਜਿਹਨੂੰ ਅਸੀਂ ਲੈਟਰਿਨ ਕਹਿੰਦੇ ਆ ਜਾਂ ਜੰਮਿਆ ਹੋਇਆ ਮਲ ਹੈ, ਉਹਨੂੰ ਬਾਹਰ ਕਰਦੀ ਆ। ਤੇ ਉਹਦੇ ਨਾਲ ਹੋਰ ਫਿਰ ਅਸੀਂ ਉਹਦੇ ਵਿੱਚ ਕੀ ਪਾਇਆ?
ਹੂੰ
ਸੁੰਡ ਔਰ ਕਾਲੀ ਮਿਰਚ ਔਰ ਅਜਵਾਇਣ।
ਹੂੰ ਹੂੰ
ਔਰ ਇਹ ਸਾਰੀਆਂ ਚੀਜ਼ਾਂ ਨੇ ਆਪਦੀ ਆਪਦੀ ਜਗ੍ਹਾ ਤੇ ਕੰਮ ਕਰਨਾ ਔਰ ਇਹ ਬਾਡੀ ਨੂੰ ਫਾਇਦੇ ਕਰਦੀਆਂ, ਨੁਕਸਾਨ ਕੋਈ ਨਹੀਂ। ਇਹਨਾਂ ਦਾ ਕੰਮ ਹੈ ਕਿ ਤੁਹਾਡਾ ਜਿਹੜਾ ਪਾਚਨ ਕਿਰਿਆ, ਗਟ ਹੈਲਥ ਆ, ਉਹਨੂੰ ਠੀਕ ਕਰ ਦੇਣਾ।
ਜੀ,
ਜੋ ਤੁਸੀਂ ਖਾਓਗੇ, ਪੰਜਾਬੀ ਚ ਕਹਿੰਦੇ ਪੱਥਰ ਵੀ ਹਜਮ। ਹਾਂ, ਔਰ ਜਿਹਦਾ ਪੇਟ ਬਹੁਤ ਜ਼ਿਆਦਾ ਬਾਹਰ ਨਿਕਲ ਜਾਂਦਾ, ਉਹਦੇ ਲਈ ਪੰਜ ਗੂੰਦ ਨੇ, ਅਸੀਂ ਕੋਈ ਵੀ ਚੀਜ਼ ਛੁਪਾਈ ਨਹੀਂ ਹੋਈ।
ਪੱਥਰ ਵੀ ਹਜਮ। ਹੂੰ
ਪੰਚਮ ਗੂੰਦ ਕਾਲਾ ਉਹਦੇ ਵਿੱਚ ਹੈਗਾ, ਇੱਕ ਤਾਂ ਗੋਂਦ ਮਰਿੰਗਾ, ਗੋਂਦ ਚਲਗੋਜ਼ਾ, ਗੋਂਦ ਕਿੱਕਰ, ਗੋਂਦ ਪਿੱਪਲ ਤੇ ਗੋਂਦ ਨਿੰਮ, ਪੰਜ ਗੂੰਦ ਨੇ। ਔਰ ਉਹਦੇ ਨਾਲ ਅਸੀਂ ਇੱਕ ਕਲੌਂਜੀ ਪਾਈ ਹੈ, ਇੱਕ ਅਸੀਂ ਜਟਾਬੰਸੀ ਪਾਈ ਹੈ, ਜਿਹੜੀ ਕਿ ਬਾਡੀ ਨੂੰ ਇੱਕਦਮ ਮਤਲਬ ਪੇਟ ਦੀਆਂ ਨਸਾਂ ਨੂੰ ਚੰਗੀ ਤਰ੍ਹਾਂ ਕਰਕੇ ਸਾਫ਼ ਪੇਟ ਅੰਦਰ ਕਰ ਦਿੰਦੀ ਹੈ।
ਜੀ।
ਹੋਰ ਕੋਈ ਰੌਲਾ ਹੀ ਨਹੀਂ।
ਹੁਣ ਅਖੀਰ 'ਚ ਗੋਇਲ ਸਾਹਿਬ ਜਾਂਦੇ ਜਾਂਦੇ ਇਹ ਵੀ ਦੱਸ ਦਿਓ ਵੀ ਮੋਟਾਪੇ ਦੇ ਬਾਡੀ ਤੇ ਕੀ ਪ੍ਰਭਾਵ ਆ ਮਾੜੇ?
ਮਾੜੇ। ਅੱਛਾ, ਕਈ ਤਾਂ ਮੋਟਾਪੇ ਨਾਲ ਬਹੁਤ ਵਧੀਆ ਜ਼ਿੰਦਗੀ ਜਿਉਂਦੇ ਆ, ਤੁਸੀਂ ਦੇਖਿਆ ਹੋਊਗਾ, ਡਾਂਸ ਵੀ ਕਰਦੇ ਆ, ਥੱਕਦੇ ਨਹੀਂ, ਭੱਜਦੇ ਨੱਠਦੇ, ਕੁਛ ਨਹੀਂ ਹੁੰਦਾ, ਉਹਨਾਂ ਦਾ ਬੀ ਐਮ ਲੈਵਲ ਬਿਲਕੁਲ ਨਾਰਮਲ ਹੁੰਦਾ। ਅੱਛਾ, ਕਈਆਂ ਨੂੰ ਮੋਟਾਪਾ ਹੋਇਆ ਨਹੀਂ, ਸਾਹ ਚੜ੍ਹਨ ਲੱਗ ਗਿਆ, ਔਰ ਥੋੜ੍ਹਾ ਜਿਹਾ ਤੁਰਦੇ ਨੇ, ਹਾਫ ਜਾਂਦੇ ਨੇ। ਕਈਆਂ ਨੂੰ ਸ਼ੂਗਰ, ਕਈਆਂ ਨੂੰ ਹਾਰਟ ਅਟੈਕ, ਕੋਲੈਸਟਰੋਲ ਵੱਧ ਜਾਂਦਾ, ਟ੍ਰਾਈਗਲਿਸਰਾਈਡ ਵੱਧ ਜਾਂਦੇ ਨੇ। ਉਹ ਕੀ ਹੈ ਕਿ ਮੋਟਾਪੇ ਕਾਰਨ ਉਹ ਨਾ ਤਾਂ ਸੈਰ ਕਰਨੀ ਆ, ਨਾ ਤੁਰਨਾ ਫਿਰਨਾ, ਨਾ ਕੋਈ ਐਕਸਰਸਾਈਜ਼ ਕਰਨੀ ਹੈ, ਨਾ ਕੋਈ ਜਿੰਮ ਕਰਨਾ, ਕੁਛ ਵੀ ਨਹੀਂ ਕਰਦੇ। ਇਸ ਕਰਕੇ ਮੋਟਾਪੇ ਦਾ ਸਾਈਡ ਇਫੈਕਟ ਆਉਂਦਾ। ਅਦਰਵਾਈਜ਼ ਮੋਟਾਪਾ ਜਿਹੜਾ ਹੈਗਾ ਉਹ ਅਸੀਂ ਕਹਿ ਦਿੰਦੇ ਹਾਂ ਵੀ ਇੱਕ ਮੋਟਾਪਾ ਸੌ ਸਿਆਪਾ, ਲੇਕਿਨ ਉਹ ਸੌ ਸਿਆਪੇ ਵਾਲੀ ਗੱਲ ਜਿਹੜੀ ਆ ਉਹ ਇਹੀ ਆ ਕਿ ਆਲਸ ਪੈ ਜਾਂਦਾ ਉਹਨੂੰ, ਸ਼ੂਗਰ ਵੀ ਉਹਦੇ ਵਿੱਚ ਨਿਯਮਤ ਆ ਜਾਂਦਾ, ਕੋਲੈਸਟਰੋਲ, ਹਾਰਟ ਦੀਆਂ ਪ੍ਰੋਬਲਮ ਦਾ ਨਿਯਮਤ ਆ ਜਾਂਦਾ।
ਹੂੰ ਜੀ ਠੀਕ ਹੈ।
ਕਿਉਂਕਿ ਜਦੋਂ ਮੋਟਾਪਾ ਵੱਧਦਾ ਉਹ 'ਚ ਕਈ ਬਿਮਾਰੀਆਂ ਆਪਣੇ ਆਪ ਘਰ ਬਣਾ ਲੈਂਦੀਆਂ ਨੇ। ਕਿਉਂ? ਕਿਉਂਕਿ ਇਨਸਾਨ ਐਕਸਰਸਾਈਜ਼, ਯੋਗਾ ਬਿਲਕੁਲ ਹੀ ਛੱਡ ਦਿੰਦਾ।
ਕਈ ਬੰਦੇ ਜਿਹੜੇ ਮੋਟੇ ਹੈਗੇ, ਮੇਰੇ ਸਰਕਲ 'ਚ ਵੀ ਜਾਣਕਾਰ ਹੈ, ਉਹ ਮੰਨਦੇ ਹੀ ਨਹੀਂ ਇਸ ਗੱਲ ਨੂੰ ਅਸੀਂ ਪਤਲੇ ਹੋਣਾ।
ਹੂੰ
ਹਾਲਾਂਕਿ ਮੈਂ ਤਾਂ ਆਪ ਨਹੀਂ ਪਤਲਿਆਂ ਚਾਹੁੰਦਾ, ਪਰ ਮੋਟਾਪੇ ਦੇ ਦੌਰਾਨ ਕਿਹੜੇ ਸਿੰਪਟਮ ਹੈ ਜਿਹੜੇ ਸਾਨੂੰ ਅਗਾਹ ਕਰਦੇ ਆ ਵੀ ਹੁਣ ਬੰਦੇ ਦਾ ਪੁੱਤ ਬਣ ਜਾ, ਤੈਨੂੰ weight ਘਟਾਉਣਾ ਪੈਣਾ, ਉਹ ਦੱਸ ਦਿਓ।
ਹੂੰ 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 ਪਰ ਪਰ ਮੈਂ ਤੁਹਾਨੂੰ ਦੱਸਦਾ ਸੋਢੀ ਸਾਹਿਬ, ਜਿਵੇਂ ਤੁਸੀਂ ਆਪਦਾ ਐਗਜ਼ਾਮਪਲ ਦਿੱਤਾ, ਜੇ ਤੁਹਾਨੂੰ ਅਸੀਂ ਮੋਟਿਆਂ 'ਚ ਲਵਾਂਗੇ ਨਹੀਂ ਹੋ ਸਕਦਾ।
ਹੂੰ
ਤੁਹਾਡੀ ਹੋਰ ਚੀਜ਼ ਗਲੀਟ ਹੈ ਇੱਕ, ਇੱਕ ਇਹ ਗਲੀਟ ਹੈ। ਹੁਣ ਤੁਹਾਨੂੰ ਭਜਾ ਲਈਏ ਜਿੰਨਾ ਮਰਜ਼ੀ, ਅਸੀਂ ਦੇਖਿਆ ਤੁਹਾਨੂੰ ਜਦੋਂ ਤੁਸੀਂ ਮੇਰਾ ਖਿਆਲ ਹੈ ਦਿਨ 'ਚ ਅਠਾਰਾਂ ਘੰਟੇ ਕੰਮ ਕਰਦੇ ਹੋ, ਕੋਈ ਟੈਨਸ਼ਨ ਨਹੀਂ ਹੈ, ਔਰ ਵਜਨ ਵੀ ਚੱਕਦੇ ਹੋ, ਹਰ ਕੰਮ ਕਰਦੇ ਹੋ।
ਹਾਂਜੀ ਹੂੰ
ਤੇ ਇਹ ਇਹਨੂੰ ਅਸੀਂ ਮੋਟਾਪੇ 'ਚ ਨਹੀਂ ਲੈਂਦੇ, ਮੋਟਾਪੇ 'ਚ ਲੈਂਦੇ ਕਿ ਲਟਕ ਗਿਆ, ਡੋਲੇ ਲਟਕ ਗਏ, ਆਹ ਲਟਕ।
ਮੋਟਾਪੇ ਦੇ ਫਿਰ ਸਿੰਪਟਮ ਕੀ ਹੈ ਜੀ? ਵੀ ਵੀ ਸਿੰਪਟਮ ਕਹਿਣ ਦਾ ਭਾਵ ਹੈ ਬੰਦਾ ਮੋਟਾ ਹੋ ਗਿਆ, ਬਿਮਾਰੀਆਂ ਦੇ ਨੇੜੇ ਹੋ ਗਿਆ, ਬਾਡੀ ਕੀ ਮੈਸੇਜ ਦਿੰਦੀ ਹੈ ਫਿਰ?
ਸਿੰਪਟਮ ਕਿਸ ਤਰ੍ਹਾਂ ਦੀ? ਹੂੰ ਬਾਡੀ ਸਾਨੂੰ ਇੱਕ ਸਿਗਨਲ ਦਿੰਦੀ ਹੈ ਕਿ ਬੰਦੇ ਨੂੰ ਭੁੱਖ ਬਹੁਤ ਲੱਗਦੀ ਹੈ।
ਅੱਛਾ,
ਜੇ ਅਸੀਂ ਕਹਿੰਦੇ ਚਾਵਲ ਨਹੀਂ ਖਾਣੇ, ਉਹਦਾ ਚਾਵਲ ਖਾਣ ਨੂੰ ਜੀ ਕਰਦਾ।
ਹਾਂ,
ਅਸੀਂ ਕਹਿੰਦੇ ਰੋਟੀ ਮੱਕੀ ਦੀ ਖਾਣੀ ਨਾ, ਕਣਕ ਦੀ ਰੋਟੀ ਨਹੀਂ ਖਾਣੀ, ਉਹ ਕਣਕ ਦੀ ਰੋਟੀ ਨੂੰ ਜੀ ਕਰਦਾ। ਉਹਨੂੰ ਕਹਿੰਦੇ ਕੋਲਡ ਡਰਿੰਕ ਨਹੀਂ ਪੀਣਾ, ਉਹ ਕਹਿੰਦਾ ਚਾਹੇ ਬਾਲਟੀ ਦੇ ਦਿਓ ਭਰ ਕੇ। ਇਹ ਮਤਲਬ ਜਿਹੜੀ ਚੀਜ਼ ਉਹਨੂੰ ਮਨਾ ਕੀਤੀ ਜਾਂਦੀ ਹੈ ਉਹੀ ਉਹਦਾ ਖਾਣ ਨੂੰ ਜੀ ਕਰਦਾ।
ਕ੍ਰੇਵਿੰਗਸ ਹੁੰਦੀਆਂ ਉਹਨੂੰ।
ਕ੍ਰੇਵਿੰਗਸ ਹੁੰਦੀਆਂ ਨੇ। ਅੱਛਾ, ਉਹਨੂੰ ਬਰਗਰ ਦੀ, ਜੰਕ ਫੂਡ ਦੀ ਇੰਨੀ ਕ੍ਰੇਵਿੰਗ ਹੋਏਗੀ, ਜੇ ਅਸੀਂ ਉਹਨੂੰ ਕਹਿੰਦੇ ਪੱਤੇ ਖਾ, ਸਲਾਦ ਖਾ, ਉਹ ਕਹਿੰਦਾ ਇਹਨੂੰ ਪਰੇ ਲੈ ਜਾ, ਮਤਲਬ ਉਹ ਤੋਂ ਉਹਨੂੰ ਨਫ਼ਰਤ ਹੁੰਦੀ ਹੈ। ਇਸ ਕਰਕੇ ਇਹ ਜਿਹੜਾ ਮੋਟਾਪਾ ਹੈਗਾ ਇਹਦੇ ਥੋੜ੍ਹਾ ਜਿਹਾ ਉਲਟ ਚੱਲ ਪੈਣ, ਉਹ ਵਿਰੁੱਧ ਆਹਾਰ ਲੈ ਲੈਣ, ਤਾਂ ਤਾਂ ਹੀ ਅਸੀਂ ਕਹਿੰਦੇ ਸਲਾਦ ਪਹਿਲਾਂ ਖਾ ਲਓ, ਬਾਕੀ ਫਿਰ ਜੋ ਖਾਣਾ ਖਾਈ ਜਾਓ।
ਹਾਂ, ਬਿਲਕੁਲ ਠੀਕ ਹੈ।
ਸਲਾਦ ਨੇ ਅੰਦਰ ਮਸ਼ੀਨ ਤੁਹਾਡੀ ਬਿਲਕੁਲ ਉਹ ਕਰ ਦੇਣੀ ਆ ਓਕੇ। ਮੈਂ ਬੜਾ ਸਿੱਧਾ ਸਿੱਧਾ ਸਮਝਾਉਣਾ ਹੁੰਦਾ ਕਿ ਜਦੋਂ ਤੁਹਾਡੀ ਮਸ਼ੀਨ ਸਾਫ਼ ਹੋ ਗਈ ਨਾ, ਫਿਰ ਉਹਦੇ ਵਿੱਚ ਕੁਛ ਵੀ ਪਾ ਲਓ ਕਚਰਾ, ਉਹਨੇ ਸਾਫ਼ ਹੀ ਕਰ ਦੇਣਾ।
ਹੂੰ ਹੂੰ
ਤਾਂ ਇਹ ਜ਼ਰੂਰੀ ਹੈ ਜੀ।
ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ, thank you so much, ਮਿਹਰਬਾਨੀ।
ਜੀ ਤੁਹਾਡੀ ਸਾਹਿਬ ਬਹੁਤ ਬਹੁਤ ਸ਼ੁਕਰੀਆ।